ਬੱਕਰੀ ਪਾਲਣ ਦੇ ਕਿੱਤੇ ਲਈ ਸ਼੍ਰੀ ਬਰਜਿੰਦਰ ਸਿੰਘ ਕੰਗ। ਪੰਜਾਬ ਦੇ ਜ਼ਿਲ੍ਹਾ patiala ਦੇ ਵਸਨੀਕ ਸ਼੍ਰੀ ਬਰਜਿੰਦਰ ਸਿੰਘ ਕੰਗ ਸੁਪੁੱਤਰ ਸਰਦਾਰ ਕਰਨੈਲ ਸਿੰਘ ਕੰਗ ਜੀ ਨੇ ਮੁੱਢਲੀ ਪੜ੍ਹਾਈ ਕਰਨ ਉਪਰੰਤ ਸੰਨ ਉੱਨੀ ਸੌ ਉਨਾਨਵੇਂ ਵਿੱਚ ਬੀ ਏ ਐਮ ਬੀ ਏ the degree ਹਾਸਲ ਕੀਤੀ। ਵਧੇਰੇ ਪੈਸਾ ਕਮਾਉਣ ਲਈ ਕੈਨੇਡਾ ਵੀ ਗਏ। ਆਪ ਜੀ ਨੇ ਦੋ ਹਜ਼ਾਰ ਤੇਈ ਵਿੱਚ ਪਸ਼ੂ ਗਿਆਨ ਕੇਂਦਰ ਸਿਰਸਾ ਵਿਖੇ ਬੱਕਰੀ ਸਿਖਲਾਈ ਕੋਰਸ ਕੀਤਾ ਅਤੇ ਆਧੁਨਿਕ ਲੀਹਾਂ ਤੇ ਬੱਕਰੀ ਪਾਲਣ ਦਾ ਕੰਮ ਆਰੰਭ ਕੀਤਾ। ਇਹਨਾਂ ਪ੍ਰਾਪਤੀਆਂ ਕਰਕੇ ਸ਼੍ਰੀ ਬਰਜਿੰਦਰ ਸਿੰਘ ਕੰਗ ਜੀ ਨੂੰ ਬੱਕਰੀ ਪਾਲਣ ਦੀ ਸ਼੍ਰੇਣੀ ਵਿੱਚ ਮੁੱਖ ਮੰਤਰੀ ਪੁਰਸਕਾਰ ਪ੍ਰਦਾਨ ਕਰਦਿਆਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ Ludhiana ਮਾਣ ਮਹਿਸੂਸ ਕਰਦੀ ਹੈ।
ਯੂਨੀਵਰਸਿਟੀ ਵੱਲੋਂ ਇੱਕ ਹੋਰ ਮਿਲਿਆ ਸਰਟੀਫਿਕੇਟ,
ਸਰਟੀਫਿਕੇਟ ਮਿਲ ਗਏ। ਹੂੰ, ਇਹ ਮੋਹਰ ਲਾਤੀ ਬਸ ਤੁਹਾਡੇ ਕੰਮ ਤੇ ਮੋਹਰ ਲਾਤੀ।
ਮੋਹਰ ਲੱਗ ਲੱਗ ਗਈ।
ਇਹ ਇਹ ਤੁਹਾਡੀ ਜ਼ਿੰਮੇਵਾਰੀ ਹੈ ਹੁਣ ਵੀ ਇਸ ਤੋਂ ਬਾਅਦ ਤੁਸੀਂ ਬੱਕਰੀ ਪਾਲਣ ਕਿੱਤੇ 'ਚ ਬੜੀ ਇਮਾਨਦਾਰੀ ਨਾਲ ਲੋਕਾਂ ਨੂੰ ਗਾਈਡ ਕਰੋਗੇ।
ਹਾਂਜੀ, ਹਾਂ ਬਿਲਕੁਲ। ਆਹ ਦੇਖੋ,
ਮੁੱਖ ਮੰਤਰੀ ਪੁਰਸਕਾਰ ਮਿਲਣਾ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਹੈ।
ਇੰਨੇ ਛੋਟੇ ਸਮੇਂ 'ਚ ਇੰਨਾ ਪਿਆਰ ਮਿਲਣਾ Kang goat farm ਨੂੰ, ਉਹਨੇ ਸਾਡੇ ਸਿਰ ਤੇ ਇੱਕ ਜ਼ਿੰਮੇਵਾਰੀ ਦੀ ਵੱਡੀ ਸਾਰੀ ਪੰਡ ਹੋਰ ਧਰਤੀ ਹੈ, ਜਿਹੜੀ ਕਿ ਲਾਹੁਣੀ ਮੈਨੂੰ ਲੱਗਦਾ ਸੌਖੀ ਨਹੀਂ ਹੈਗੀ।
ਹੂੰ ਹੂੰ
ਹੁਣ
ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਦੀ ਜਿਹੜੀ ਵੀ ਇਹਨਾਂ ਦੀ ਸਟਰਗਲ ਹੈ, ਮੈਂ ਦੇਖੀ ਹੈ, ਜਿੰਨੀ ਕਲੋਜ਼ਲੀ ਮੈਂ ਦੇਖੀ ਹੈ, ਮੇਬੀ ਸ਼ਾਇਦ ਕਿਸੇ ਨੇ ਨਹੀਂ ਦੇਖੀ।
ਹੂੰ
ਰਿਕਾਰਡ ਜਿਹੜਾ ਅਸੀਂ ਮੇਨਟੇਨ ਰੱਖਦੇ ਹਾਂ, ਜਿਹੜਾ ਅਸੀਂ ਰਿਕਾਰਡ ਲਿਖ ਕੇ ਰੱਖਦੇ ਹਾਂ, ਹਰ ਬੱਕਰੀ ਦਾ, ਹਰ ਜਾਨਵਰ ਦਾ ਰਿਕਾਰਡ ਸਾਡੇ ਕੋਲ ਹੈ।
ਹੂੰ ਹੂੰ ਹੂੰ
ਤੇ ਦੂਜੀ ਗੱਲ ਹੈ ਵੈਕਸੀਨੇਸ਼ਨ ਦਾ, ਜਿਹੜੀ ਕਿ ਮੋਸਟ ਇੰਪੋਰਟੈਂਟ ਚੀਜ਼ ਹੈ ਵੈਕਸੀਨੇਸ਼ਨ ਦਾ, ਉਹਦਾ ਰਿਕਾਰਡ ਸਾਡਾ ਉਹਨਾਂ ਨੇ ਪੂਰਾ ਕੱਲਾ ਕੱਲਾ ਚੈੱਕ ਕੀਤਾ ਕਿ ਇੱਕ ਹੈਲਪਰ ਨਾਲ ਅਸੀਂ ਇੱਕ ਸੌ ਚਾਲੀ ਤੋਂ ਵੱਧ ਜਾਨਵਰ ਪਾਲ ਰਹੇ ਹਾਂ, ਇੱਕ ਹੈਲਪਰ ਨਾਲ।
ਹੂੰ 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 ਇੱਕ ਪਾਸੇ ਮੁੱਖ ਮੰਤਰੀ ਦਾ award ਮਿਲ ਰਿਹਾ ਹੈ ਤੇ ਦੂਸਰੇ ਪਾਸੇ ਕੁਝ ਲੋਕਾਂ ਦੇ ਲੋਨ ਵੀ ਹੋ ਚੁੱਕੇ ਨੇ।
ਹਾਂਜੀ, ਹੋ ਚੁੱਕੇ ਨੇ ਜੀ, ਹਾਂਜੀ, ਹੋ ਰਹੇ ਨੇ, ਹਾਂਜੀ।
ਇਸ ਗੱਲ ਲਈ ਮੁਬਾਰਕਬਾਦ।
Thank. ਸਾਡੇ ਜਿਹੜੇ ਬੂਟਾ ਲਾਇਆ ਸੀ ਇੱਕ,
ਹੂੰ
ਪਹਿਲਾਂ ਸੋਚਦੇ ਸੀ ਪਤਾ ਨਹੀਂ ਉਹਨੂੰ ਕਦੇ ਫਲ ਆਉਣਾ ਕਿ ਨਹੀਂ ਆਉਣਾ, ਪਰ ਉਹ ਫਲ ਆਉਣ ਦੀ ਗੱਲ ਛੱਡੋ, ਲੋਕੀ ਫਲ ਤੋੜ ਕੇ ਖਾਣ ਵੀ ਲੱਗ ਗਏ ਨੇ।
<laughs> ਹਾਂ
ਕਾਲਸ ਕਰਕੇ ਪੁੱਛਦੇ ਸੀ ਟ੍ਰੇਨਿੰਗ ਬਾਰੇ ਵੀ ਇਹਦਾ ਕੀ ਮਤਲਬ ਵੀ ਉਹ ਕਿਵੇਂ ਆਈ ਹੈ, ਕਿਵੇਂ।
ਵੀ ਅਸੀਂ ਫਾਰਮ ਤੇ ਕਿਵੇਂ ਆਈਏ, ਕਦੋਂ ਆਈਏ।
ਹੁਣ ਲੋਕੀ ਡਾਇਰੈਕਟ ਫਾਰਮ ਆ ਕੇ ਟ੍ਰੇਨਿੰਗ ਦੀ ਬੁਕਿੰਗ ਕਰਾ ਕੇ ਜਾਂਦੇ ਆ।
Kang goat farm ਸਾਡਾ ਨਹੀਂ ਹੈਗਾ, ਤੁਹਾਡਾ goat farm, ਜਦੋਂ ਮਰਜ਼ੀ ਆਓ, ਮਨਾਹੀ ਕੋਈ ਨਹੀਂ।
ਹੂੰ
ਇੱਥੇ ਤੁਸੀਂ ਨਾਂ ਵੀ ਨਹੀਂ ਪੁੱਛਦੇ ਕੌਣ ਆ ਰਿਹਾ, ਆ ਜਾਓ ਭਾਈ।
ਹੂੰ
ਮੈਂ ਸਭ ਦਾ ਹੱਥ ਜੋੜ ਕੇ ਸ਼ੁਕਰੀਆ ਅਦਾ ਕਰਦਾ ਹਰ ਪੰਜਾਬੀ ਦਾ, ਹਰ ਉਸ ਬੰਦੇ ਦਾ ਜਿਹੜਾ ਸਾਡੇ goat farm ਤੇ ਆਇਆ, ਚਾਹੇ ਕਿਸੇ ਮਕਸਦ ਲਈ ਆਇਆ।
ਹੂੰ ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮਘਾਣੀਆਂ, ਤੁਸੀਂ ਜੁੜੇ ਹੋਏ ਹੋ Sirlekh ਦੇ ਨਾਲ। Guru Angad Dev veterinary and animal science university ਵੱਲੋਂ ਇੱਕ ਨਿਰੀਖਣ ਕੀਤਾ ਗਿਆ। ਪੰਜਾਬ ਦੇ ਪਸ਼ੂ ਪਾਲਣ ਦੇ ਕਿੱਤੇ ਵਿੱਚ ਜਿਹੜੇ ਕਿਸਾਨ ਲੋਕ ਕੰਮ ਕਰ ਰਹੇ ਨੇ, ਅੱਜ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਪੁਰਸਕਾਰ ਦਿੱਤੇ ਗਏ। ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਵੱਲੋਂ ਇਹ ਮੁੱਖ ਮੰਤਰੀ ਪੁਰਸਕਾਰ ਦਿੱਤੇ ਗਏ ਤੇ ਉਹਨਾਂ ਚਾਰ ਪੁਰਸਕਾਰਾਂ ਦੇ ਵਿੱਚੋਂ ਇੱਕ ਪੁਰਸਕਾਰ ਮਿਲਿਆ ਹੈ Kang goat farm Patiala ਨੂੰ। ਕਰਦੇ ਹਾਂ ਗੱਲਬਾਤ। ਕੰਗ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਮੁੱਖ ਮੰਤਰੀ ਪੁਰਸਕਾਰ ਮਿਲਣ ਦੀਆਂ। ਮੈਡਮ ਤੁਹਾਨੂੰ ਵੀ।
ਸੁਖੀ ਸਾਹਿਬ, ਪਹਿਲਾਂ ਤੁਹਾਡਾ ਸਭ ਦਾ ਸ਼ੁਕਰੀਆ, Sirlekh ਚੈਨਲ ਦਾ ਸ਼ੁ- ਸ਼ੁਕਰੀਆ ਜਿਨ੍ਹਾਂ ਨੇ ਸਾਨੂੰ ਇਸ ਲੈਵਲ ਤੱਕ ਪਹੁੰਚਾਇਆ ਹੈਗਾ। ਤੁਹਾਡਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ। ਸ਼ੁਕਰ ਕਰਦੇ ਹਾਂ, ਮਿਹਰਬਾਨੀ ਉਹਨਾਂ ਦੀ ਜਿਨ੍ਹਾਂ ਨੇ ਸਾਨੂੰ ਇਸ ਪੁਰਸਕਾਰ ਲਈ ਚੁਣਿਆ ਹੈਗਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਇੰਦਰਜੀਤ ਸਿੰਘ ਜੀ, doctor Inderjit Singh, vice chancellor Guru Angad Dev veterinary and animal science university ਤੋਂ, ਇਹਨਾਂ ਸਭ ਦਾ ਤਹਿ ਦਿਲੋਂ ਸ਼ੁਕਰੀਆ ਦਾ ਤਹਿ ਦਿਲੋਂ ਧੰਨਵਾਦ ਜੋ ਸਾਨੂੰ ਇਸ ਕਾਬਲ ਸਮਝਿਆ ਇਹਨਾਂ ਨੇ।
ਮੈਡਮ, ਤੁਹਾਡੀ ਮਿਹਨਤ ਨੂੰ ਬੂਰ ਪਿਆ, ਰਲ ਮਿਲ ਕੇ ਟੀਮ ਵਰਕ ਕੀਤਾ ਗਿਆ। Kang goat farm ਨੇ ਦਿਨਾਂ ਮਹੀਨਿਆਂ ਵਿੱਚ ਪੂਰੇ ਪੰਜਾਬ ਨਹੀਂ, ਬਹੁਤ ਸਾਰੇ ਰਾਜਾਂ ਤੋਂ ਤੁਹਾਡੇ ਕੋਲ ਲੋਕ ਗਾਈਡੈਂਸ ਲੈਣ ਲਈ ਆਉਂਦੇ ਨੇ। ਅੱਜ ਇਹ award ਲੈਂਦੇ ਆ, ਅੱਜ ਇਹ ਮੁੱਖ ਮੰਤਰੀ ਪੁਰਸਕਾਰ ਲੈਂਦੇ ਆ, ਕੀ ਮਹਿਸੂਸ ਕਰਦੇ ਹੋ?
ਮੇਰੇ ਲਈ ਇੱਕ ਬੜੀ ਮਾਣ ਦੀ ਗੱਲ ਹੈ,
ਹੂੰ
ਕਿਉਂਕਿ ਮੈਨੂੰ ਪਤਾ ਸੀ ਇਹ ਡਿਜ਼ਰਵ ਕਰਦੇ ਆ।
ਹੂੰ
ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਦੀ ਜਿਹੜੀ ਵੀ ਇਹਨਾਂ ਦੀ ਸਟਰਗਲ ਹੈ, ਮੈਂ ਦੇਖੀ ਹੈ, ਜਿੰਨੀ ਕਲੋਜ਼ਲੀ ਮੈਂ ਦੇਖੀ ਹੈ, ਮੇਬੀ ਸ਼ਾਇਦ ਕਿਸੇ ਨੇ ਨਹੀਂ ਦੇਖੀ।
ਹੂੰ
ਸੋ
ਨਹੀਂ, ਆਪਣਾ ਆਪਣਾ ਦਾ ਫਰਜ਼ ਹੈ ਕੰਮ ਕਰਨਾ, ਮਿਹਨਤ ਕਰ ਰਹੇ ਹਾਂ।
ਹੂੰ ਕੰਗ ਸਾਹਿਬ, ਮੁੱਖ ਮੰਤਰੀ ਪੁਰਸਕਾਰ ਮਿਲਣਾ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਹੈ। ਕੀ ਮਾਪਦੰਡ ਰੱਖੇ ਗਏ ਸੀ Kang goat farm ਦੀ? ਉਹ ਖਾਸ ਗੱਲਾਂ ਯੂਨੀਵਰਸਿਟੀ ਨੇ ਕੀ ਦੇਖੀਆਂ ਸੀ ਜਿਸ ਦੇ ਜਿੰਨਾ ਕਰਕੇ ਅੱਜ ਇਹ ਸਨਮਾਨ, ਜਿੰਨਾ ਕਰਕੇ ਅੱਜ ਇਹ award ਤੁਹਾਡੇ ਹਿੱਸੇ ਆਇਆ?
ਸੁਖ ਸਾਹਿਬ, ਜਦੋਂ ਟੀਮ ਸਾਡੇ ਯੂਨੀਵਰਸਿਟੀ ਟੀਮ ਆਈ, ਡਾਕਟਰ ਸਾਹਿਬਾਨ ਆਏ ਸਾਡੇ ਫਾਰਮ ਤੇ, ਉਹਨਾਂ ਗੱਲਬਾਤ ਹੋਈ, ਉਹਨਾਂ ਨੇ ਬੜਾ ਮਿਨਿਊਟਲੀ ਹਰ ਚੀਜ਼ ਚੈੱਕ ਕੀਤੀ ਹੈ, ਬੜੀ ਡਿਟੇਲ ਚ ਹਰ ਚੀਜ਼ ਚੈੱਕ ਕੀਤੀ ਹੈ।
ਹੂੰ ਹੂੰ ਹੂੰ
ਸਭ ਤੋਂ ਜ਼ਿਆਦਾ ਸਾਨੂੰ ਬੈਨੀਫਿਟ ਮਿਲਿਆ ਹੈਗਾ ਕਿ ਸਾਡਾ ਰਿਕਾਰਡ ਜਿਹੜਾ ਅਸੀਂ ਮੇਨਟੇਨ ਰੱਖਦੇ ਹਾਂ, ਜਿਹੜਾ ਅਸੀਂ ਰਿਕਾਰਡ ਲਿਖ ਕੇ ਰੱਖਦੇ ਹਾਂ, ਹਰ ਬੱਕਰੀ ਦਾ, ਹਰ ਜਾਨਵਰ ਦਾ ਰਿਕਾਰਡ ਸਾਡੇ ਕੋਲ ਹੈ।
ਹੂੰ ਹੂੰ ਹੂੰ
ਤੇ ਦੂਜੀ ਗੱਲ ਹੈ ਵੈਕਸੀਨੇਸ਼ਨ ਦਾ, ਜਿਹੜੀ ਕਿ ਮੋਸਟ ਇੰਪੋਰਟੈਂਟ ਚੀਜ਼ ਹੈ ਵੈਕਸੀਨੇਸ਼ਨ ਦਾ, ਉਹਦਾ ਰਿਕਾਰਡ।
ਹੂੰ ਹੂੰ।
ਸਾਡਾ ਉਹਨਾਂ ਨੇ ਪੂਰਾ ਕੱਲਾ ਕੱਲਾ ਚੈੱਕ ਕੀਤਾ, ਉਸ ਤੇ ਜ਼ਿਆਦਾ ਟਾਈਮ ਲਾਇਆ, ਕੱਲੇ ਕੱਲੇ ਜਾਨਵਰ ਦਾ ਪੁੱਛਿਆ, ਬੱਚਿਆਂ ਦਾ ਪੁੱਛਿਆ ਵੀ ਇਸ ਇਸ ਜਾਨਵਰ ਦੇ ਕਿੰਨੇ ਬੱਚੇ ਹੋਏ ਨੇ, ਉਹਨਾਂ ਦੀ ਕੀ ਹਿਸਟਰੀ ਲਿਖੀ ਹੈ ਤੁਸੀਂ, ਕੀ ਉਹਨਾਂ ਦੀ ਪੋਜੀਸ਼ਨ ਹੈ।
ਹੂੰ। ਜੀ ਜੀ। ਹੂੰ। ਹੂੰ।
ਜਿਹੜੇ ਜਾਨਵਰ ਸੇਲ ਵੀ ਕੀਤੇ ਨੇ, ਅਸੀਂ ਉਹਨਾਂ ਦਾ ਵੀ ਰਿਕਾਰਡ ਰੱਖਦੇ ਵੀ ਆਹ ਜਾਨਵਰ ਅਸੀਂ ਇਸ ਆਦਮੀ ਨੂੰ ਸੇਲ ਕੀਤਾ ਜਾਂ ਇਸ ਫਾਰਮ ਤੇ ਗਿਆ ਤੇ ਕਿੰਨੇ ਦਾ ਗਿਆ।
ਹੂੰ। ਹੂੰ।
ਕਿਉਂਕਿ ਜਦੋਂ ਅਸੀਂ ਬਰੀਡਰ ਹੁੰਦੇ ਹੋ ਨਾ, ਜਦੋਂ ਅਸੀਂ ਆਪਣੇ ਨੂੰ ਬਰੀਡਰ ਕਹਾਉਂਦੇ ਹੋ ਵੀ ਅਸੀਂ ਬਰੀਡ ਤੇ ਕੰਮ ਕਰਦੇ ਹਾਂ, ਜੇ ਤੁਹਾਨੂੰ ਇਹੀ ਨਹੀਂ ਪਤਾ ਕਿ ਤੁਹਾਡੀ ਬਰੀਡ ਕਿੱਥੇ ਕਿੱਥੇ ਗਈ ਹੈ ਪੰਜਾਬ 'ਚ, ਤੁਸੀਂ ਬਰੀਡਰ ਨਹੀਂ ਕਹਿ ਕਹਾ ਸਕਦੇ ਆਪਣੇ ਆਪ ਨੂੰ।
ਜੀ ਜੀ। ਹੂੰ।
ਇਹ ਮੈਨੂੰ ਉਹਨਾਂ ਨੇ ਉਹਨਾਂ ਨੇ ਵੀ ਕੁਐਸਚਨ ਕੀਤਾ ਸੀਗਾ ਵੀ ਤੂੰ ਕਿਵੇਂ ਆਪਣੇ ਆਪ ਨੂੰ ਬਰੀਡਰ ਕਹਾ ਕਹਾ ਸਕਦਾ।
ਹੂੰ। ਹੂੰ।
ਮੇਰਾ ਇਹੀ ਆਨਸਰ ਸੀਗਾ ਜੀ ਕਿ ਜੇ ਮੈਨੂੰ ਆਪਣੇ ਬਰੀਡ ਚੋਂ ਕਿਸੇ ਜਾਨਵਰ ਦੀ, ਉਹਦਾ ਅੱਗੇ ਬੱਚਿਆਂ ਦੀ ਜਾਂ ਉਹਦੀ ਲੋੜ ਪੈ ਜਾਵੇ ਉਸ ਬਲੱਡ ਲਾਈਨ ਦੀ, ਜੇ ਮੇਰੇ ਕੋਲ ਰਿਕਾਰਡ ਹੀ ਨਹੀਂ ਹੈ ਮੇਰਾ ਜਾਨਵਰ ਕਿੱਥੇ ਕਿੱਥੇ ਗਿਆ, ਤੇ ਮੈਂ ਕਿਵੇਂ ਲੱਭ ਸਕਦਾ?
ਹੂੰ। ਹੂੰ। ਜੀ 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 ਜੀ।
ਇਹ ਸਭ ਤੋਂ ਇੰਪੋਰਟੈਂਟ ਕੰਮ ਸੀਗਾ।
ਹੂੰ।
ਦੂਜਾ, ਸਾਡਾ ਸਾਇੰਟੀਫਿਕਲੀ ਢੰਗ ਨਾਲ ਬਣਿਆ ਸ਼ੈੱਡ।
ਹੂੰ।
ਬਹੁਤ ਉਹਨਾਂ ਨੂੰ ਖੁਸ਼ੀ ਹੋਈ, ਬਹੁਤ ਉਹਨਾਂ ਨੇ ਮੈਨੂੰ ਇਸ ਗੱਲ ਦਾ ਹੌਸਲਾ ਦਿੱਤਾ ਕਿ ਇੱਕ ਹੈਲਪਰ ਨਾਲ ਅਸੀਂ ਇੱਕ ਸੌ ਚਾਲੀ ਤੋਂ ਵੱਧ ਜਾਨਵਰ ਪਾਲ ਰਹੇ ਹਾਂ।
ਹੂੰ। ਹੂੰ।
ਇੱਕ ਹੈਲਪਰ ਨਾਲ। ਲੋਕਾਂ ਨੇ ਤੀਹ ਤੀਹ ਚਾਲੀ ਚਾਲੀ ਜਾਂ ਦੋ ਦੋ ਹੈਲਪਰ ਰੱਖੇ ਹੋਏ ਨੇ।
ਹੂੰ।
ਇਹ ਤਾਂ ਹੀ ਪੋਸੀਬਲ ਹੈ ਇੱਕ ਸੌ ਚਾਲੀ ਜਾਨਵਰ ਪਾਲਣਾ ਸੁਖੀ ਸਾਹਿਬ, ਜੇ ਤੁਹਾਡਾ ਸਾਰਾ ਕੁਝ ਸਿਸਟਮੈਟਿਕ ਹੈਗਾ।
ਹੂੰ। ਜੀ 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 ਜੀ। ਬੱਕਰੀ ਪਾਲਣ ਦੇ ਕਿੱਤੇ ਵਿੱਚ ਤੁਹਾਡੀ ਮਿਹਨਤ ਨੂੰ ਲੋਕਾਂ ਨੇ ਦੇਖਿਆ, ਬੱਕਰੀ ਪਾਲਕ ਵੀਰਾਂ ਨੇ ਦੇਖਿਆ ਕਿ ਇੱਕ ਔਰਤ ਕਿਵੇਂ ਇੱਕ ਸਹਿਯੋਗ ਕਰ ਸਕਦੀ ਹੈ। ਜਿਹੜੀਆਂ ਔਰਤਾਂ ਅੱਜ ਵੀ ਸੋਚਣ ਲੱਗ ਰਹੀਆਂ ਨੇ, ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਟ੍ਰੇਨਿੰਗ ਲੈ ਕੇ, ਕਾਉਂਸਲਿੰਗ ਲੈ ਕੇ ਹਨਾ ਬੱਕਰੀ ਫਾਰਮ ਕਰ ਸਕਦੇ ਹਾਂ, ਕੀ ਕਹਿਣਾ ਚਾਹੁੰਦੇ ਹੋ?
ਬੜਾ ਵਧੀਆ ਕੁਐਸਚਨ ਤੁਸੀਂ ਪੁੱਛਿਆ ਹੈ। ਆਪਣੀ ਜਿਹੜੀ ਪੰਜਾਬ ਦੀ ਔਰਤ ਹੈ ਜਾਂ ਮਤਲਬ ਕਹਿ ਲਓ ਵੀ ਲੇਡੀਜ਼ ਹੈ, ਅੱਜ ਦੇ ਟਾਈਮ 'ਚ ਬੰਦੇ ਤੋਂ ਅੱਗੇ ਹੈ।
ਹੂੰ।
ਠੀਕ ਹੈ, ਕੋਈ ਵੀ ਕੰਮ ਨੂੰ ਲੈ ਕੇ ਬੜੀ ਸ਼ਿੱਦਤ ਨਾਲ ਕਰਦੀ ਹੈ।
ਹੂੰ।
ਹਰ ਇੱਕ ਫੀਲਡ ਦੇ ਵਿੱਚ ਦੇਖ ਲਓ, ਔਰਤਾਂ ਸਭ ਤੋਂ ਅੱਗੇ ਹੈ।
ਹੂੰ। ਜੀ ਜੀ ਜੀ।
ਸੋ ਮੈਂ ਇਹ ਕਹਿਣਾ ਚਾਹੂੰਗੀ, ਜੇ ਮੈਂ ਇਸ ਫੀਲਡ ਦੇ ਵਿੱਚ ਆ ਕੇ ਇਹਨਾਂ ਦੀ ਹੈਲਪ ਕੀਤੀ ਹੈ, ਅੱਜ ਅਸੀਂ ਇਸ ਸਟੇਜ ਤੇ ਆ, ਇਸ ਮੁਕਾਮ ਨੂੰ ਹਾਸਲ ਕੀਤਾ ਹੈ, ਸੋ ਮੈਂ ਕਹੂੰਗੀ ਵੀ ਮੇਰੀ ਥਾਂ ਤੇ ਕੋਈ ਹੋਰ ਵੀ ਔਰਤ ਹੈ, ਮਿਹਨਤ ਕਰਕੇ ਇਸ ਮੁਕਾਮ ਨੂੰ ਹਾਸਲ ਕਰ ਸਕਦੀ ਹੈ।
ਹੂੰ। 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 ਕੰਗ ਸਾਹਿਬ, ਜਦੋਂ ਸਨਮਾਨ ਪੱਤਰ ਮਿਲਦੇ ਨੇ, ਜਦੋਂ award ਪੁਰਸਕਾਰ ਮਿਲਦੇ ਨੇ, ਜਦੋਂ ਐਡੀਆਂ ਵੱਡੀਆਂ ਸਟੇਜਾਂ ਤੇ ਆ ਕੇ ਪੰਜਾਬ ਦੇ ਵਜ਼ੀਰ, ਜਦੋਂ ਪੰਜਾਬ ਦੇ ਕੈਬਨਿਟ ਮੰਤਰੀ ਆ ਕੇ award ਦਿੰਦੇ ਨੇ, ਤਾਂ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ।
ਬਿਲਕੁਲ, ਬਹੁਤ ਵੱਡੀ ਜ਼ਿੰਮੇਵਾਰੀ।
ਬੱਕਰੀ ਪਾਲਣ ਦੇ ਕਿੱਤੇ ਵਿੱਚ ਪਹਿਲਾਂ ਵੀ ਲੋਕਾਂ ਨੂੰ ਗਾਈਡ ਕਰ ਰਹੇ ਹੋ, ਅਗਵਾਈ ਦੇ ਰਹੇ ਹੋ, Kang goat farm ਦੀ ਟੀਮ ਅੱਗੇ ਕੀ ਸੋਚ ਰਹੀ ਹੈ?
ਹਾਂਜੀ, ਦੇਖੋ ਜੀ, ਅੱਜ ਜਦੋਂ award ਲੈ ਰਹੇ ਸੀਗੇ ਜਾਂ ਲੈਣ ਲਈ ਆ ਰਹੇ ਸੀਗੇ, ਮੈਂ ਜਦੋਂ ਸਵੇਰੇ ਉੱਠਿਆ ਵੀ ਸੀਗਾ, ਸਵੀਟ ਨੇ ਮੈਨੂੰ ਪੁੱਛਿਆ ਸੀ ਵੀ ਕੀ ਤੇਰੇ ਦਿਮਾਗ ਚੱਲ ਰਿਹਾ, ਕੀ ਸੋਚ ਰਿਹਾ, ਮੇਰੇ ਨਾਲ ਗੱਲਾਂ ਕਰ।
ਹੂੰ। ਹੂੰ। ਹੂੰ।
ਮੈਂ ਕਿਹਾ ਸੀ ਕੁਛ ਨਹੀਂ, ਪਰ ਬੈਕ ਆਫ the mind ਉਹ ਚੀਜ਼ ਚੱਲ ਰਹੀ ਸੀ ਵੀ ਕਿਵੇਂ ਦਾ ਮਾਹੌਲ ਹੋਊਗਾ, ਕਿਵੇਂ ਮੈਂ ਉੱਥੇ ਜਾ ਕੇ ਫੇਸ ਕਰੂੰਗਾ। ਇੰਨੇ ਛੋਟੇ ਸਮੇਂ 'ਚ ਇੰਨਾ ਪਿਆਰ ਮਿਲਣਾ Kang goat farm ਨੂੰ, ਉਹਨੇ ਸਾਡੇ ਸਿਰ ਤੇ ਇੱਕ ਜ਼ਿੰਮੇਵਾਰੀ ਦੀ ਵੱਡੀ ਸਾਰੀ ਪੰਡ ਹੋਰ ਧਰਤੀ ਹੈ, ਜਿਹੜੀ ਕਿ ਲਾਹੁਣੀ ਮੈਨੂੰ ਲੱਗਦਾ ਸੌਖੀ ਨਹੀਂ ਹੈਗੀ ਹੁਣ।
ਹੂੰ ਹੂੰ ਹੂੰ
ਜੇ ਕਿਤੇ ਅਸੀਂ ਰੱਬ ਨਾ ਕਰਕੇ ਸੋਚੀਏ ਵੀ ਇਸ ਕਿੱਤੇ ਨੂੰ ਘਟਾ ਲਈਏ ਜਾਂ ਕਿਸੇ ਹੋਰ ਕਿੱਤੇ ਵੱਲ ਡਾਈਵਰਟ ਹੋ ਜਾਈਏ, ਹੁਣ ਨਹੀਂ ਅਸੀਂ ਹੋ ਸਕਦੇ। ਹੁਣ ਜੋ ਬੀੜਾ ਚੱਕਿਆ ਅਸੀਂ ਸਿਖਲਾਈ ਦੇਣ ਦਾ, ਲੋਕਾਂ ਨੂੰ ਟ੍ਰੇਨ ਕਰਨ ਦਾ, ਦੇਖੋ ਸੁਖੀ ਸਾਹਿਬ, ਸੌ ਡੇਢ ਸੌ ਬੰਦਾ ਜੇ ਟ੍ਰੇਨਿੰਗ ਲੈਣ ਆਉਂਦਾ ਸੀ ਆਪਣੇ ਫਾਰਮ ਤੇ, ਉਦੋਂ ਪੋਸੀਬਲ ਨਹੀਂ ਸੀਗਾ ਹਰ ਇੱਕ ਬੰਦੇ ਨੂੰ ਤੁਸੀਂ ਹੱਥ ਫੜ ਕੇ ਟ੍ਰੇਨ ਕਰ ਸਕੋ ਜਾਂ ਹਰ ਇੱਕ ਬੰਦੇ ਨਾਲ ਤੁਸੀਂ ਪ੍ਰੋਪਰ ਕਮਿਊਨੀਕੇਸ਼ਨ ਕਰ ਸਕੋ।
ਹੂੰ ਹੂੰ ਹੂੰ
ਹੁਣ ਅਸੀਂ ਕੀ ਕਰਨਾ ਹੈਗਾ, ਬਿਲਕੁਲ ਅੱਠ ਜਾਂ ਦਸ ਜਾਂ ਬਾਰਾਂ ਕੈਂਡੀਡੇਟਸ, ਉਹ ਬੱਕਰੀ ਪਾਲਕ ਵੀਰ ਜਿਹੜੇ ਜਾਂ ਸਟਰਗਲ ਕਰ ਰਹੇ ਨੇ, ਜਿਨ੍ਹਾਂ ਨੂੰ ਬੱਕਰੀ ਪਾਲਣ 'ਚ ਕੋਈ ਦਿੱਕਤ ਆ ਰਹੀ ਹੈ, ਜਾਂ ਜਿਨ੍ਹਾਂ ਨੇ ਨਵਾਂ ਸੀਰੀਅਸ ਕਰਨਾ, ਸੀਰੀਅਸ ਕੰਮ ਕਰਨਾ।
ਹੂੰ
ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ ਜਿਹਨੇ ਲੋਨ ਲੈ ਕੇ ਤੇ ਸਿਰਫ ਇੱਧਰ ਉੱਧਰ ਪੈਸੇ ਲਾਉਣੇ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ।
ਹੂੰ ਹੂੰ
ਜਿਹੜੇ ਸੀਰੀਅਸਲੀ ਕੰਮ ਕਰਨਾ ਚਾਹੁੰਦੇ ਨੇ, ਸੀਰੀਅਸਲੀ ਸਾਤੋਂ ਵੀ ਸਪੀਡ ਨਾਲ ਅੱਗੇ ਵਧਣਾ ਚਾਹੁੰਦੇ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ।
ਹੂੰ
ਉਹਨਾਂ ਲਈ ਅਸੀਂ ਸੌ ਡੇਢ ਸੌ ਵਾਲਾ ਫਾਰਮ ਸੈਕਰੀਫਾਈਸ ਕਰਕੇ ਛੱਡ ਕੇ
ਹੂੰ
ਅਸੀਂ ਦਸ ਬਾਰਾਂ ਬੰਦੇ ਨੂੰ ਟ੍ਰੇਨ ਕਰਨਾ ਹੈ।
ਹੂੰ
ਇਹ ਵੀ ਮੈਂ ਉਹਨੂੰ ਤੁਹਾਨੂੰ ਸੁਨੇਹਾ ਦੇ ਰਿਹਾ ਤੁਹਾਡੇ ਚੈਨਲ ਥਰੂ ਕਿ ਕੋਈ ਅਸੀਂ ਇਹ ਵੀ ਨਹੀਂ ਬੰਨਿਆ ਵੀ ਇਸ ਫਲਾਣੇ ਦਿਨ ਹੀ ਆਉਣਾ ਤੁਸੀਂ। ਜੇ ਕਿਸੇ ਦੋ ਟੀਮ ਮੈਂਬਰ ਨੂੰ ਵੀ, ਦੋ ਬੱਕਰੀ ਪਾਲਕ, ਚਾਰ ਬੱਕਰੀ ਪਾਲਕ ਵੀਰ, ਉਹ ਕਹਿੰਦੇ ਅਸੀਂ ਮੰਗਲ ਬੁੱਧਵਾਰ ਆ ਸਕਦੇ ਹਾਂ ਮੰਨ ਲਓ, ਅਸੀਂ ਉਦੋਂ ਵੀ ਆਪਣਾ ਆਪ ਨੂੰ ਤਿਆਰ ਰੱਖਾਂਗੇ ਉਹਨਾਂ ਨੂੰ ਟ੍ਰੇਨਿੰਗ ਲਈ।
ਹੂੰ ਹੂੰ
ਹੁਣ ਇਹ ਬੀੜਾ ਚੱਕਿਆ ਹੈਗਾ, ਐਸ ਨੂੰ ਕਰਨਾ ਹੈਗਾ। ਸੋ let's see ਕੀ ਬਣਦਾ, ਜੋ ਸਾਨੂੰ ਸੇਵਾ ਲੱਗੀ ਹੈ ਅਸੀਂ ਨਿਭਾਈ ਜਾਣੀ ਹੈ, ਸਿਦਕ ਨਾਲ ਨਿਭਾਉਣੀ ਹੈ, ਪਿਆਰ ਨਾਲ ਨਿਭਾਉਣੀ ਹੈ, ਮੱਥੇ ਤੂੜੀ ਪਾਉਣੀ ਨਹੀਂ।
ਜੀ ਜੀ ਮੈਡਮ, ਬੱਕਰੀ ਫਾਰਮ ਟ੍ਰੇਨਿੰਗ ਦੇ ਵਿੱਚ ਹੀ ਬਹੁਤ ਸਾਰੀਆਂ ਔਰਤਾਂ ਆਉਂਦੀਆਂ ਰਹੀਆਂ ਨੇ। ਹੁਣ ਜਿਹੜੀ ਕਾਉਂਸਲਿੰਗ ਸ਼ੁਰੂ ਕੀਤੀ ਹੋਈ ਹੈ, ਜੇ ਲੋਕ ਟ੍ਰੇਨਿੰਗ ਤੁਹਾਡੇ ਕੋਲ ਦੋ ਚਾਰ ਦੀ ਗਿਣਤੀ ਦੇ ਵਿੱਚ ਆਉਣਾ ਚਾਹੁੰਦੇ ਹੋ, ਜਿਹੜੀਆਂ ਔਰਤਾਂ ਆਉਣਾ ਚਾਹੁੰਦੀਆਂ ਨੇ ਉਹਨਾਂ ਲਈ ਹੁਣ ਕੀ ਮਾਹੌਲ ਹੈ, ਕੀ ਬਦਲਵਾਂ ਮਾਹੌਲ, ਕੀ ਕੀ ਸੋਚ ਰਹੇ ਹੋ?
ਪਹਿਲਾਂ ਵੀ ਅਸੀਂ ਟ੍ਰੇਨਿੰਗ ਦਿੰਦੇ ਸੀ, ਔਰਤਾਂ ਸਾਡੀ ਟ੍ਰੇਨਿੰਗ ਦੇ ਵਿੱਚ ਪਾਰਟੀਸਪੇਟ ਕਰਦੀਆਂ ਸੀ।
ਹੂੰ
ਉਹਨਾਂ ਦਾ ਪ੍ਰਬੰਧ ਬਹੁਤ ਵਧੀਆ ਤਰੀਕੇ ਨਾਲ ਅਸੀਂ ਆਪਣੇ ਫਾਰਮ 'ਤੇ ਕੀਤਾ ਹੋਇਆ ਸੀ ਅਤੇ ਹੁਣ ਵੀ ਕਰਦੇ ਹਾਂ, ਅਤੇ ਹੁਣ ਅਸੀਂ ਹੋਰ ਵਧੀਆ ਫੈਸਿਲਿਟੀਜ਼ ਐਡ ਔਨ ਕਰਤੀਆਂ, ਜਿਸ ਕਰਕੇ ਵੀ ਔਰਤ ਬੇਝਿਜਕ ਸਾਡੇ ਕੋਲ ਆ ਸਕਦੀ ਹੈ Kang ਗੋਟ ਫਾਰਮ 'ਤੇ ਟ੍ਰੇਨਿੰਗ ਲੈਣ ਵਾਸਤੇ।
ਹੂੰ ਹੂੰ
ਹਰੇਕ ਫੈਸਿਲਿਟੀ ਉਹਨਾਂ ਵਾਸਤੇ ਪ੍ਰੋਵਾਈਡ ਕੀਤੀ ਗਈ ਹੈ।
ਜੀ ਜੀ ਜੀ
ਫੋਰ ਐਗਜ਼ਾਮਪਲ ਮੈਂ ਹਾਂ, ਅਗਰ ਕੋਈ ਲੇਡੀ ਚਾਹੁੰਦੀ ਹੈ ਵੀ ਮੈਂ Kang goat farm ਤੋਂ ਆ ਕੇ ਟ੍ਰੇਨਿੰਗ ਲੈਣਾ ਚਾਹੁੰਦੀ ਹਾਂ, ਮੈਂ ਪੂਰੀ ਉਹਨਾਂ ਨਾਲ ਇੱਕ as a family member support ਕਰਦੀ ਹਾਂ ਉਹਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ ਕਿਸੇ ਚੀਜ਼ ਦੀ, ਝਿਜਕ ਮਹਿਸੂਸ ਨਾ ਕਰਨ, ਓਪਰਾ ਫੀਲ ਨਾ ਹੋਵੇ, ਬੱਕਰੀਆਂ ਦੇ ਬਾੜੇ 'ਤੇ ਜਾਣਾ ਹੈ, ਟੀਕਾ ਲਾਉਣਾ ਹੈ ਜਾਂ ਕੁਛ ਵੀ ਪ੍ਰੈਕਟੀਕਲ ਕਰਵਾਉਣ ਕਰਵਾਉਂਦੇ ਜਿਵੇਂ ਸਰ।
ਹੂੰ ਹੂੰ ਜੀ ਜੀ ਜੀ
ਯਾਰ ਮੈਂ ਇੱਕ ਗੱਲ ਹੋਰ ਐਡ ਕਰ ਦਿਆਂ ਇਹਦੇ ਵਿੱਚ ਹੀ, ਜਿਵੇਂ ਕਹਿ ਰਹੀ ਹੈ, ਇੰਤਜ਼ਾਮ ਸੁਖੀ ਸਾਹਿਬ ਇਹੋ ਜਿਹੇ ਹੋ ਚੁੱਕੇ ਨੇ ਹੁਣ।
ਜੀ ਜੀ ਜੀ
ਪਹਿਲਾਂ ਦੇਖੋ ਆਪਾਂ ਬਾਹਰੋਂ ਇੰਨੇ ਬੰਦੇ ਸੀ, ਖਾਣਾ ਆਪਾਂ ਬਾਹਰੋਂ ਆਰਡਰ ਕਰਦੇ ਸੀ ਜਾਂ ਆਪਾਂ ਕੇਟਰਿੰਗ ਕਰਵਾਉਂਦੇ ਸੀ।
ਹੂੰ
ਮੈਂ ਸਵੀਟ ਨੂੰ ਕਿੰਨੀ ਵਾਰੀ ਕਿਹਾ ਕਿ ਸਵੀਟੀ ਆਪਾਂ ਖਾਣਾ ਬਾਹਰੋਂ ਮੰਗਾ ਲਈਏ, ਇਹ ਕਹਿੰਦੀ ਨਹੀਂ, ਇਹ ਆਪਣੇ ਫੈਮਿਲੀ ਮੈਂਬਰ ਆ ਰਹੇ ਨੇ ਆਪਣੇ ਘਰੇ, ਇਹਨਾਂ ਦਾ ਖਾਣਾ ਮੈਂ ਆਪ ਬਣਾਉਣਾ।
ਕੀ ਬਾਤ ਹੈ। ਹੂੰ ਹਾਂ, ਘੱਟ ਗਿਣਤੀ ਹੋ ਵੀ ਜਾਂਦੇ ਨੇ ਰੇ।
ਇਹ ਕਿੱਡੀ ਵੱਡੀ ਗੱਲ ਹੈ।
ਹੂੰ
ਘੱਟ ਕਹਿੰਦੇ ਤੁਸੀਂ ਅਰੇਂਜ ਵੀ ਕਰ ਸਕਦੇ। ਮੈਂ ਫੇਰ ਵੀ ਕਹਿੰਦਾ ਹੁੰਦਾ ਕਿ ਬਾਹਰੋਂ ਬੰਦੇ ਬੁਲਾ ਲਓ, ਇਹ ਕਹਿੰਦੇ ਨਹੀਂ। ਮੈਂ ਕਹਿੰਦਾ ਬਾਹਰੋਂ ਫੂਡ ਆਰਡਰ ਕਰ ਲਓ, ਕਹਿੰਦੀ ਨਹੀਂ, ਕਿਉਂਕਿ ਅਸੀਂ ਆਪਣੇ ਗੈਸਟਾਂ ਨੂੰ ਅਸੀਂ ਕਦੇ ਸਮ ਦੂਜਾ ਸਮਝੇ ਨਹੀਂ, ਕਿਉਂਕਿ ਦੂਜਾ ਅਸੀਂ ਤਾਂ ਸਮਝੀਏ ਜੇ ਸਾਨੂੰ ਕੋਈ ਲਾਲਚ ਹੋਵੇ, ਜਾਂ ਅਸੀਂ ਕਮਿਸ਼ਨ ਖਾਣਾ ਹੋਵੇ ਉਹਨਾਂ ਦੇ ਲੋਨ ਚੋਂ, ਤੇ ਜਾਂ ਅਸੀਂ ਉਹਨਾਂ ਦੇ ਕੋਈ ਆਪਣੇ ਜਾਨਵਰ ਉਹਨਾਂ ਨੂੰ ਵੇਚਣੇ ਹੋਣ ਤਾਂ ਸਾਨੂੰ ਕੋਈ ਲਾਲਚ ਹੋਵੇ।
ਹੂੰ ਜੀ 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 ਹੂੰ
ਅਸੀਂ ਤਾਂ ਕੰਮ ਸਿਖਾਉਣਾ, ਕੰਮ ਸਿਖਾਉਂਦੇ ਰਹਾਂਗੇ।
ਕੰਗ ਸਾਹਿਬ, ਬਹੁਤ ਮੁਲਾਕਾਤਾਂ ਕੀਤੀਆਂ ਨੇ ਤੁਹਾਡੀਆਂ, ਜਿੰਨੀ ਕੋਸ਼ਿਸ਼ ਕਰ ਸਕਦੇ ਆ ਕਿ ਮੀਡੀਆ ਕਰਮੀ ਹੋਣ ਨਾਤੇ ਅੱਜ ਤੁਹਾਨੂੰ ਸਨਮਾਨ ਲੈਂਦੇ, ਪਹਿਲੀ ਗੱਲ ਤਾਂ ਅਸੀਂ ਮਹਿਸੂਸ ਕਰ ਰਹੇ ਹਾਂ ਤੁਹਾਡਾ ਨਹੀਂ ਸਾਡਾ ਸਨਮਾਨ ਹੈ।
ਹਾਂਜੀ ਜੀ, ਬਿਲਕੁਲ ਕੋਈ ਸ਼ੱਕ ਨਹੀਂ।
ਅਸੀਂ ਸੋਚਦੇ ਹੁੰਦੇ ਹਾਂ ਕਿ Sirlekh ਜਰੀਏ ਅਸੀਂ ਜੋ ਕੁਝ ਲੋਕਾਂ ਨੂੰ ਚੰਗਾ ਦੇ ਸਕਦੇ ਹਾਂ, ਅੱਜ ਉਸ ਚੰਗੇ ਹੋਣ ਦੀ ਤੇ ਸਰਕਾਰ ਨੇ ਮੋਹਰ ਲਾ ਦਿੱਤੀ ਹੈ ਵੀ ਤੁਸੀਂ ਠੀਕ ਕਰ ਰਹੇ ਹੋ।
ਹਾਂਜੀ, ਬਿਲਕੁਲ,
ਇੱਕ ਪਾਸੇ ਮੁੱਖ ਮੰਤਰੀ ਦਾ award ਮਿਲ ਰਿਹਾ ਹੈ ਤੇ ਦੂਸਰੇ ਪਾਸੇ ਕੁਝ ਲੋਕਾਂ ਦੇ ਲੋਨ ਵੀ ਹੋ ਚੁੱਕੇ ਨੇ, ਇਸ ਗੱਲ ਲਈ ਮੁਬਾਰਕਬਾਦ।
ਹਾਂਜੀ, ਹੋ ਚੁੱਕੇ ਨੇ ਜੀ, ਹਾਂਜੀ, ਹੋ ਰਹੇ ਨੇ, ਹਾਂਜੀ। Thank you very much.
ਹੁਣ ਅਗਲੀ ਗੱਲ, ਜਿਹੜੀ ਤੁਸੀਂ ਟ੍ਰੇਨਿੰਗ 'ਚ ਕਹਿੰਦੇ ਹੁੰਦੇ ਸੀਗੇ ਵੀ ਭਾਈ ਲੋਨ ਲੈਣ ਤੋਂ ਪਹਿਲਾਂ ਤੁਹਾਡੇ ਕੋਲ ਅਜਿਹਾ ਰੋਡ ਮੈਪ ਹੋਣਾ ਚਾਹੀਦਾ ਹੈ, ਜੇ ਤੁਹਾਡਾ ਦਸ ਲੱਖ ਦਾ ਵੀਹ ਲੱਖ ਦਾ ਲੋਨ ਹੋਵੇ,
ਹਾਂਜੀ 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 ਹਾਂਜੀ,
ਤੁਸੀਂ ਉਹ ਵੀਹ ਨੂੰ ਚਾਲੀ ਕਿਵੇਂ ਬਣਾਉਣਾ ਹੈ, ਜਾਂ ਫਿਰ ਇੱਕ ਬੱਕਰੀ ਵੇਚੀ ਫਿਰ ਕਿਸ਼ਤ ਭਰਨੀ ਹੈ।
ਬਿਲਕੁਲ ਬਿਲਕੁਲ।
ਹੁਣ ਅੱਜ ਕੀ ਸੋਚਦੇ ਹੋ? ਅੱਜ ਲੋਕ ਜਿੰਨਾ ਲੋਨ ਹੋ ਗਏ ਉਹ ਐ ਸੋਚੀ ਜਾਂਦੇ ਨੇ ਵੀ ਹੁਣ ਲੋਨ ਤਾਂ ਹੋ ਗਿਆ, ਕਿਸ਼ਤਾਂ ਕਿਵੇਂ ਭਰਾਂਗੇ।
ਅਸੀਂ ਸੁਖੀ ਸਾਹਿਬ ਉਸ ਚੀਜ਼ ਲਈ ਵੀ ਉਦੋਂ ਵੀ ਕਮਿਟਡ ਸੀਗੇ, ਅੱਜ ਵੀ goat Kang goat farm ਉਸ ਗੱਲ ਲਈ ਕਮਿਟਡ ਹੈ।
ਹੂੰ ਜੀ ਜੀ ਜੀ
ਜਿਹੜੀ ਗੱਲ ਕਹਾਂਗੇ ਉਹ ਨਾਲ ਖੜਾਂਗੇ, ਜਿੰਨੇ ਜੋਗੇ ਅਸੀਂ ਹੈਗੇ ਆ।
ਹੂੰ
ਠੀਕ ਹੈ ਨਾ ਜੀ? ਦੇਖੋ, ਕਿਸੇ ਵੀਰ ਨੂੰ ਮੇਰੇ ਨੂੰ ਜਿੰਨੇ ਜਿਵੇਂ ਰਵੀਪਾਲ ਫਿਰੋਜ਼ਪੁਰ ਤੋਂ ਨੇ, ਉਹਨਾਂ ਦਾ ਐਨ ਐਲ ਐਮ ਦਾ ਕੇਸ ਕਲੀਅਰ ਹੋਇਆ।
ਹੂੰ ਜੀ ਜੀ ਜੀ
ਆਪਣੇ ਜਸਵੀਰ ਜੀ ਫਰੀਦਕੋਟ ਤੋਂ ਆਪਣੇ ਕੋਲ ਆਏ ਸੀਗੇ, ਉਹਨਾਂ ਦਾ ਲੋਨ ਕਲੀਅਰ ਹੋਇਆ ਸੀ ਪੀ ਐਮ ਈ ਜੀ ਪੀ ਚ। ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਜਾਨਵਰ ਲੈਣ ਚ, ਕੋਈ ਉਹਨੂੰ ਨਸਲ ਪਛਾਣਨ ਚ, ਜਾਂ ਕਿਸ ਕਿਵੇਂ ਮੋੜਨੀ ਹੈ, ਕਿਵੇਂ ਪੈਸਾ ਸਾਂਭਣਾ, ਅਸੀਂ ਤੁਹਾਡੇ ਉਹਨਾਂ ਨਾਲ ਖੜਾਂਗੇ ਹਰ ਟਾਈਮ, ਕੋਈ ਦਿੱਕਤ ਨਹੀਂ।
ਜੀ ਜੀ ਹੂੰ ਜੀ ਜੀ ਜੀ।
ਅਸੀਂ ਅੱਜ ਵੀ ਕਮਿਟਡ, ਅੱਜ ਵੀ ਅਸੀਂ ਉਵੇਂ ਉਸੇ ਸਪੀਡ ਨਾਲ, ਉਸੇ ਢੰਗ ਨਾਲ, ਉਸੇ ਸ਼ਰਧਾ ਨਾਲ ਤੁਹਾਡੀ ਅਸੀਂ ਸੇਵਾ ਕਰਦੇ ਰਹਿਣਾ।
ਇੱਕ ਤਾਂ ਹੋਰ ਐਨ ਐਲ ਐਮ ਲੋਨ ਦੀ ਤਾਂ ਬਹੁਤ ਵਾਰੀ ਗੱਲ ਹੋਈ ਸੀ, ਆ ਖਾਦੀ ਲੋਨ ਦਾ ਸੌਖੀ ਹੋ ਜਾਂਦਾ ਇਹ ਤਾਂ ਹੁਣ।
ਹਾਂਜੀ, ਪੀ ਐਮ ਈ ਜੀ ਪੀ ਜਿਹੜਾ ਲੋਨ ਹੈ, ਜਸਵੀਰ ਦਾ ਆਪਾਂ ਉਦੋਂ ਆਇਆ ਆਪਣੇ ਫਾਰਮ ਤੇ, ਕਿੱਡਾ ਖੁਸ਼ ਸੀਗਾ, ਬਹੁਤ ਸੌਖਾ ਕੰਮ ਹੈ।
ਹਾਂ, ਇਹਦਾ ਕਮਾਲ। ਹੂੰ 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 ਹੂੰ
ਸੋ ਮੈਂ ਤਾਂ ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ ਕਿ ਲੋਕੀ ਹੌਲੀ ਹੌਲੀ ਕਰਕੇ ਸਾਡੇ ਜਿਹੜੇ ਬੂਟਾ ਲਾਇਆ ਸੀ ਇੱਕ,
ਹੂੰ
ਪਹਿਲਾਂ ਸੋਚਦੇ ਸੀ ਪਤਾ ਨਹੀਂ ਉਹਨੂੰ ਕਦੇ ਫਲ ਆਉਣਾ ਕਿ ਨਹੀਂ ਆਉਣਾ, ਪਰ ਉਹ ਫਲ ਆਉਣ ਦੀ ਗੱਲ ਛੱਡੋ, ਲੋਕੀ ਫਲ ਤੋੜ ਕੇ ਖਾਣ ਵੀ ਲੱਗ ਗਏ ਨੇ,
<laughs> ਹਾਂ
ਔਰ ਉਹਦੀਆਂ ਜੜ੍ਹਾਂ ਬੜੀਆਂ ਡੀਪ ਚਲੀ ਗਈਆਂ।
ਹੂੰ
ਬਹੁਤ ਡੂੰਘੀਆਂ ਚਲੇ ਗਏ
ਪਹਿਲਾਂ ਲੋਕੀ ਕਾਲਸ ਕਰਕੇ ਪੁੱਛਦੇ ਸੀ ਟ੍ਰੇਨਿੰਗ ਬਾਰੇ ਵੀ ਇਹਦਾ ਕੀ ਮਤਲਬ ਵੀ ਉਹ ਕਿਵੇਂ ਆਈਏ ਕਿਵੇਂ, ਹੁਣ ਲੋਕੀ ਡਾਇਰੈਕਟ ਫਾਰਮ ਆ ਕੇ ਟ੍ਰੇਨਿੰਗ ਦੀ ਬੁਕਿੰਗ ਕਰਾ ਕੇ ਜਾਂਦੇ ਆ।
ਵੀ ਅਸੀਂ ਫਾਰਮ ਤੇ ਕਿਵੇਂ ਆਈਏ, ਕਦੋਂ ਆਈਏ।
ਹੂੰ
ਇੱਥੋਂ ਤੁਸੀਂ ਲਾ ਸਕਦੇ ਹੋ ਅੰਦਾਜ਼ਾ ਵੀ।
ਦੇਖੋ ਦੇਖੋ ਅਸੀਂ ਤਾਂ ਹਮੇਸ਼ਾ ਕਹਿੰਦੇ, ਅੱਜ ਵੀ ਕਹਿੰਦੇ ਜੀ, Kang goat farm ਸਾਡਾ ਨਹੀਂ ਹੈਗਾ, ਤੁਹਾਡਾ goat farm.
ਹੂੰ
ਜਦੋਂ ਮਰਜ਼ੀ ਆਓ, ਮਨਾਹੀ ਕੋਈ ਨਹੀਂ, ਅਸੀਂ ਤਾਂ ਕਿਸੇ ਨਾਂ ਵੀ ਨਹੀਂ ਪੁੱਛਦੇ ਕੌਣ ਆ ਰਿਹਾ, ਆ ਜਾਓ ਭਾਈ।
ਹੂੰ ਅੱਜ Kang goat farm ਦੇ ਹਿੱਸੇ ਜਿਹੜਾ ਸਨਮਾਨ ਹੈ, ਇਸ ਤੋਂ ਬਾਅਦ ਪੰਜਾਬ ਸਰਕਾਰ ਲਈ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ
ਸਭ ਤੋਂ ਵੱਡੀ ਗੱਲ, Guru Angad Dev veterinary and animal science university ਜਿਹੜੇ ਉਪਰਾਲੇ ਕਰ ਰਹੀ ਹੈ, ਡਾਕਟਰ ਇੰਦਰਜੀਤ ਸਿੰਘ ਜੀ ਨੂੰ ਮਿਲੇ ਆ, ਤੁਸੀਂ ਮਿਲੇ ਹੋ, ਮੈਂ ਹੀ ਪਹਿਲਾਂ ਮਿਲਿਆਂਗਾ, ਤੇ ਬੜੇ ਨੇਕ ਇਨਸਾਨ ਨੇ, ਦਿਲੋਂ ਕੰਮ ਕਰ ਰਹੇ ਨੇਗੇ, ਆਪ ਗਰਾਊਂਡ ਤੇ ਜਾਂਦੇ ਨੇ।
ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ
ਸਭ ਤੋਂ ਵੱਡੀ ਗੱਲ ਇਹ ਹੈ, ਯੂਨੀਵਰਸਿਟੀ ਦੇ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਕੀ ਕਹੋਗੇ?
ਬਿਲਕੁਲ ਜੀ। ਭਾਜੀ ਸ਼ਬਦ ਨਹੀਂ ਹੈਗੇ ਸਾਡੇ ਕੋਲ, ਸੱਚੀ ਸ਼ਬਦ ਨਹੀਂ ਹੈਗੇ।
ਹੂੰ
ਜਦੋਂ ਮੈਂ ਆਹ award ਫੜੇ, ਇੱਕ ਨਹੀਂ ਮਿਲਿਆ, ਪਹਿਲਾਂ ਸ਼ਾਲ ਦਿੱਤੀ ਸਾਨੂੰ ਉਹਨਾਂ ਨੇ, ਇਹ ਤਾਂ ਛੋਟੀਆਂ ਗੱਲਾਂ ਨੇ।
ਹੂੰ ਹੂੰ
ਆਹ ਦੇਖੋ, ਆਹ award ਮਿਲਿਆ,
ਹੂੰ
ਆਹ ਦੇਖੋ, ਆਹ ਯੂਨੀਵਰਸਿਟੀ ਵੱਲੋਂ ਇੱਕ ਹੋਰ ਮਿਲਿਆ ਸਰਟੀਫਿਕੇਟ,
ਸਰਟੀਫਿਕੇਟ ਮਿਲ ਗਏ। ਹੂੰ ਇਹ ਮੋਹਰ ਲਾਤੀ ਬਸ ਤੁਹਾਡੇ ਕੰਮ ਤੇ ਮੋਹਰ ਲਾਤੀ।
ਮੋਹਰ ਲੱਗ ਲੱਗ ਗਈ।
ਇਹ ਇਹ ਤੁਹਾਡੀ ਜ਼ਿੰਮੇਵਾਰੀ ਹੈ ਹੁਣ ਵੀ ਇਸ ਤੋਂ ਬਾਅਦ ਤੁਸੀਂ ਬੱਕਰੀ ਪਾਲਣ ਕਿੱਤੇ 'ਚ ਬੜੀ ਇਮਾਨਦਾਰੀ ਨਾਲ ਲੋਕਾਂ ਨੂੰ ਗਾਈਡ ਕਰੋਗੇ।
ਹਾਂਜੀ ਹਾਂ ਬਿਲਕੁਲ। ਆਹ ਦੇਖੋ,
ਹੂੰ
ਸਾਰਾ ਕੁਝ ਸਰ ਦੀ ਹਿਸਟਰੀ ਲਿਖ ਕੇ ਉਹਨਾਂ ਨੇ ਮੂਹਰੇ ਲਾਤੀ, ਪਬਲਿਕ ਕਰਤੀ ਵੀ Kang ਕਿੱਥੋਂ ਚੱਲਿਆ, ਕਿੱਥੇ ਪਹੁੰਚਿਆ, ਕੀ ਹੈ ਜੀ ਕਾਰ।
ਹੂੰ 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 ਹੂੰ
ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ। ਅਸੀਂ ਸ਼ੁਕਰਗੁਜ਼ਾਰ ਹਾਂ ਡਾਕਟਰ ਇੰਦਰਜੀਤ ਸਿੰਘ ਜੀ ਦੇ, ਵਾਈਸ ਚਾਂਸਲਰ ਨੇ ਜਿਹੜੇ Guru Angad Dev veterinary and animal science university ਦੇ, ਡਾਕਟਰ ਮਨਦੀਪ ਸਿੰਗਲਾ ਜੀ, ਡਾਕਟਰ ਅਰੁਣਵੀਰ ਜੀ, ਡਾਕਟਰ ਰਵਿੰਦਰ ਗਰੇਵਾਲ, ਡਾਕਟਰ ਪ੍ਰਕਾਸ਼ ਬਰਾੜ ਜੀ, ਜਿਹਦਾ ਜਿਹਦਾ ਵੀ ਨਾਮ ਮੈਂ ਲੈ ਰਿਹਾ, ਜੋ ਕੁਝ ਵੀ ਕਰ ਰਿਹਾ, ਜਦੋਂ ਵੀ ਮੈਂ ਉਹਨਾਂ ਨੂੰ ਮਿਲਿਆ, ਸਾਨੂੰ ਉਹਨਾਂ ਨੇ ਇੰਜ ਫੀਲ ਕਰਾਇਆ ਜਿਵੇਂ ਮੈਂ ਉਹਨਾਂ ਦਾ ਬ੍ਰਦਰ ਹੁੰਦਾ, ਮੈਂ ਉਹਨਾਂ ਦਾ ਭਾਈ ਹੁੰਦਾ।
ਜੀ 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 ਹੂੰ ਜੀ ਜੀ ਜੀ
ਕਦੇ ਵੀ ਆਪਾਂ ਮਿਲੇ ਹਾਂ, ਤੁਸੀਂ ਪਿਛਲੀ ਮੀਟਿੰਗ ਦੇ ਨਾਲ ਸੀ ਤੁਸੀਂ ਸਾਡੇ, ਕਦੇ ਉਹਨਾਂ ਨੂੰ ਫੀਲ ਹੁੰਦਾ ਤਾਂ ਕਿ ਉਹ ਡਾਇਰੈਕਟਰ ਸਾਹਿਬ ਨੇ ਜਾਂ ਉਹ ਵਾਈਸ ਚਾਂਸਲਰ ਸਾਹਿਬ ਨੇ।
ਹੂੰ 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 ਜੀ ਜੀ ਸਹੀ ਗੱਲ ਹੈ ਜੀ।
ਇੰਜ ਜਾਨ ਮਿਲਦੇ ਸੀ ਕੰਗ ਨੂੰ ਵੀ ਜਿਵੇਂ ਕੰਗ ਸਾਡਾ ਛੋਟਾ ਵੀਰ ਹੈ ਜਾਂ ਵੱਡਾ ਵੀਰ ਹੈ।
ਹੂੰ
ਬਹੁਤ ਮਾਣ ਦੀ ਗੱਲ ਹੈ।
ਹੂੰ
ਸ਼ੁਕਰਗੁਜ਼ਾਰ ਹਾਂ ਗੌਰਮੈਂਟ ਆਫ punjab ਦੇ, ਆਮ ਆਦਮੀ ਪਾਰਟੀ ਦੇ, ਡਾਕਟਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਜਿਨ੍ਹਾਂ ਨੇ ਸਾਨੂੰ ਇਹ ਪ੍ਰੋਗਰਾਮ ਸ਼ੁਰੂ ਕੀਤਾ ਜਾਂ ਸਾਨੂੰ ਇੰਨਾ ਮਾਣ ਬਖਸ਼ਿਆ।
ਹੂੰ
ਖੁੱਡੀਆਂ ਸਾਹਿਬ ਦੇ, ਕੈਬਨਿਟ ਮੰਤਰੀ ਨੇ, ਸਿਰਫ ਅੱਜ ਜੋ ਉਹਨਾਂ ਦਾ ਫੰਕਸ਼ਨ ਸੀਗਾ ਉਹ ਕਿਸੇ ਹੋਰ ਕੰਮ ਲਈ ਨਹੀਂ ਸੀ ਆਏ,
ਜੀ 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 ਸਹੀ ਗੱਲ ਹੈ। ਹਾਂ, ਬਸ ਕੁਝ ਮਿੰਟ ਰਹੇ ਨੇ, ਬਸ award ਦੇਣ ਆਏ ਨੇ,
ਕੁਝ ਮਿੰਟ ਰਹੇ ਨੇ, ਉਹਨਾਂ ਨੇ ਸਾਨੂੰ award ਦੇ ਕੇ ਤੇ ਆਪਣਾ ਚਾਲੇ ਪਾ।
ਚਾਲੇ ਪਾਤੇ। ਹੂੰ ਹੂੰ
ਬਹੁਤ ਵੱਡੀ ਗੱਲ ਹੈ ਜੀ, ਸਾਡੇ ਵਰਗੇ ਛੋਟੇ ਚਾਰ ਕਿਸਾਨਾਂ ਨੂੰ ਇਨਾਮ ਦੇ ਕੇ ਜਾਣਾ ਇੱਕ ਕੈਬਨਿਟ ਮੰਤਰੀ ਦਾ।
ਹੂੰ ਜੀ ਜੀ ਜੀ
ਹੋਰ ਅਸੀਂ ਉਹਨਾਂ ਤੋਂ ਕੀ, ਰੱਬ ਤੋਂ ਕੀ ਮੰਗ ਸਕਦੇ ਹਾਂ, ਉਹਨਾਂ ਦੀ ਲੰਮੀ ਉਮਰ ਦੀ ਦੁਆ ਹੀ ਕਰ ਸਕਦੇ।
ਜ਼ਿੰਦਗੀ ਦਾ ਅੱਧਾ ਹਿੱਸਾ ਕੈਨੇਡਾ ਦੀ ਧਰਤੀ ਤੇ ਜਾ ਕੇ ਲਾਇਆ, ਅੱਜ punjab ਦੇ ਵਿੱਚ ਕੁਝ ਸਾਲ ਲਾਏ ਨੇ, ਲੱਗਦਾ ਕੋਈ ਫਰਕ ਹੈ punjab ਦੇ ਇਸ ਧਰਤੀ ਤੇ ਉਸ ਧਰਤੀ 'ਚ?
ਬਿਲਕੁਲ ਜੀ, ਹਾਂਜੀ ਬਾਈ ਜੀ, ਨਾ ਇਮੋਸ਼ਨਲ ਕਰੋ ਮੈਨੂੰ, ਤੁਹਾਨੂੰ ਪਤਾ ਮੈਂ ਜਦੋਂ ਗੱਲ ਕੈਨੇਡਾ ਤੇ ਇੰਡੀਆ ਚੱਲਦੀ ਹੈ ਫਿਰ ਮੇਰਾ ਹੋਰ ਪਾਸੇ ਹੋ ਜਾਂਦਾ। ਜਿੰਨਾ ਮਾਣ ਅੱਜ ਮੈਨੂੰ Kang goat farm ਜਾਂ ਮੈਨੂੰ ਪਰਸਨਲੀ, ਮੈਂ ਹੀ ਆਪਣਾ ਨਾਂ ਲੈ ਕੇ ਕਹਾਂ goat farm ਵੀ ਛੱਡਾਂ, ਜਿਹੜਾ ਬੰਦਾ ਆਪਣਾ ਨਾਂ ਹੀ ਭੁਲਾ ਚੁੱਕਿਆ ਸੀਗਾ, ਕੰਗ ਵੀ ਭੁੱਲ ਚੁੱਕੇ ਸੀ, ਲੋਕਾਂ ਨੂੰ ਇਕੱਲਾ ਸਣੀ ਯਾਦ ਸੀਗਾ, ਅੱਜ ਮੁੜ ਕੇ ਇਸ ਲੈਵਲ ਤੇ ਪਹੁੰਚਾਉਣਾ ਪੰਜਾਬ ਨੇ ਮੈਨੂੰ, ਪੰਜਾਬ ਦੇ ਲੋਕਾਂ ਨੇ, ਇਹ ਮੇਰੀ ਕਲਾਕਰਤੀ ਨਹੀਂ ਹੈਗੀ, ਪੰਜਾਬੀਆਂ ਦਾ ਪਿਆਰ ਹੈ, ਪੰਜਾਬੀ ਵੀਰਾਂ ਦਾ ਪਿਆਰ ਹੈ, ਜਿਨ੍ਹਾਂ ਨੇ ਮੈਨੂੰ ਇੰਨਾ ਕੰਮ ਕਰਨ ਲਈ ਮਜਬੂਰ ਕੀਤਾ ਜਾਂ ਮੈਨੂੰ ਉਤਸ਼ਾਹਿਤ ਕੀਤਾ ਵੀ ਆ ਜਾ ਕਰ, ਤੇ ਮੈਂ ਇਸ ਲੈਵਲ ਤੇ ਪਹੁੰਚਿਆ।
ਹੂੰ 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 ਹੂੰ
ਮੈਂ ਸਭ ਦਾ ਹੱਥ ਜੋੜ ਕੇ ਸ਼ੁਕਰੀਆ ਅਦਾ ਕਰਦਾ ਹਰ ਪੰਜਾਬੀ ਦਾ, ਹਰ ਉਸ ਬੰਦੇ ਦਾ ਜਿਹੜਾ ਸਾਡੇ goat farm ਤੇ ਆਇਆ, ਚਾਹੇ ਕਿਸੇ ਮਕਸਦ ਲਈ ਆਇਆ, ਕੋਈ ਟ੍ਰੇਨਿੰਗ ਲੈ ਕੇ ਗਿਆ ਜਾਂ ਸਾਨੂੰ ਮਿਲਣ ਆਇਆ, ਅਸੀਂ ਉਹਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਹੂੰ
Sirlekh ਚੈਨਲ
ਹੂੰ
ਸੁੱਖੀ, ਅਸੀਂ ਤਾਂ ਸੁੱਖੀ ਹੀ ਕਹਾਂਗੇ, ਤੁਸੀਂ ਜੋ ਆਪਣਾ ਮਰਜ਼ੀ ਨਾਲ ਰੱਖੋ, ਸਾਨੂੰ ਨਹੀਂ ਪਤਾ।
ਹੂੰ
ਜੇ ਇਸ ਲੈਵਲ ਤੇ ਇਸ ਲੈਵਲ ਤੇ ਪਹੁੰਚਾਉਣ ਲਈ ਇੰਨਾ ਕੁ ਪ੍ਰੋਫੈਸ਼ਨਲ ਕੰਮ ਕਰਨਾ, ਮੈਂ ਦੇਖੋ ਹੋਰ ਵੀ ਬਹੁਤ ਬੰਦੇ ਸਾਡੇ ਕੋਲ ਆਏ ਨੇ, ਹਰ ਇੱਕ ਮੀਡੀਆ ਵਾਲਾ ਸਾਡੇ ਦਰਵਾਜ਼ੇ ਤੇ ਆ ਕੇ ਸਾਡੀ ਇੰਟਰਵਿਊ ਕਰਕੇ ਗਿਆ।
ਜੀ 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 ਜੀ
ਜੋ ਪ੍ਰੋਫੈਸ਼ਨਲਿਜ਼ਮ Sirlekh ਚੈਨਲ 'ਚ ਦੇਖਿਆ ਜਾਂ ਜੋ ਡੈਡੀਕੇਸ਼ਨ, ਪ੍ਰੋਫੈਸ਼ਨਲਿਜ਼ਮ ਐਂਡ ਡੈਡੀਕੇਸ਼ਨ ਜੋ ਦੋਨਾਂ ਦਾ ਸੁਮੇਲ ਹੈ, ਉਹ Sirlekh ਹੈ।
ਜੀ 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 ਸ਼ੁਕਰੀਆ।
ਇਸ ਤੋਂ ਬਾਅਦ ਕੁਝ ਕਹਿਣ ਲਈ ਪਿੱਛੇ ਰਹਿ ਨਹੀਂ ਜਾਂਦਾ।
ਜੀ ਜੀ
ਸਾਰੇ ਵੀਰਾਂ ਨੂੰ, ਸਾਰੇ ਬੱਕਰੀ ਪਾਲਕ ਵੀਰਾਂ ਨੂੰ, ਜਾਂ ਕਿਸੇ ਵੀ ਧੰਦੇ 'ਚ ਨੇ ਕੋਈ ਲੋਕ ਆਪਣੇ ਪੰਜਾਬੀ ਜਿਹੜੇ ਸਹਾਇਕ ਧੰਦਾ ਕਰਦੇ ਨੇ ਜਾਂ ਕੋਈ ਮੇਨ ਬਿਜ਼ਨਸ ਕਰਦੇ ਨੇ, ਜ਼ਰੂਰ ਮੌਕਾ ਦਿਓ ਸੁੱਖੀ ਨੂੰ Sirlekh ਚੈਨਲ ਦਾ।
ਜੀ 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 ਜੀ
ਸਾਤੋਂ ਨੰਬਰ ਲਓ, ਕੋਈ ਲੋੜ ਪੈਂਦੀ ਹੈ ਸਾਨੂੰ ਕਾਲ ਕਰ ਲਓ। Sirlekh ਨੂੰ ਤੁਸੀਂ ਸਰਚ ਕਰ ਸਕਦੇ ਹੋ YouTube ਤੇ, Instagram ਤੇ, Facebook ਤੇ, ਜਿੱਥੇ ਮਰਜ਼ੀ ਲੱਭੋ, Google ਤੇ ਸਰਚ ਕਰੋ Sirlekh ਚੈਨਲ।
ਜੀ ਜੀ ਜੀ
ਜ਼ਰੂਰ ਮੌਕਾ ਦਿਓ ਇਹਨਾਂ ਨੂੰ। ਅਸੀਂ ਇਹਨਾਂ ਦੇ ਰਿਣੀ ਆ, ਸ਼ੁਕਰਗੁਜ਼ਾਰ ਆ ਕਿ ਸਾਨੂੰ ਇਹਨਾਂ ਨੇ ਇਸ ਲੈਵਲ ਤੱਕ ਪਹੁੰਚਾਇਆ। ਸੁੱਖੀ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ, ਤੁਹਾਡੀ ਟੀਮ ਦਾ।
ਜੀ ਜੀ
ਕਈ ਵਾਰ ਤਾਂ ਤੁਸੀਂ ਵੀ ਨਹੀਂ ਸੁਣਦੇ, ਤੁਹਾਡੀ ਟੀਮ ਨੇ ਸਾਨੂੰ ਇੰਨਾ ਸਾਂਭਿਆ, ਅਸੀਂ ਇਹਨਾਂ ਦਾ ਤੁਹਾਡੇ ਤੋਂ ਵੀ ਵੱਧ ਸ਼ੁਕਰਗੁਜ਼ਾਰ ਕਰਦੇ।
ਹੂੰ ਜੀ। ਅੱਜ Guru Angad Dev veterinary and animal science university the stage ਤੋਂ ਵਾਈਸ ਚਾਂਸਲਰ ਡਾਕਟਰ ਇੰਦਰਜੀਤ ਸਿੰਘ ਜੀ ਨੇ ਇੱਕ ਗੱਲ ਕਹੀ ਸੀ, ਕਹਿੰਦੇ ਵੀ ਅਠਵੰਜਾ ਪਰਸੈਂਟ ਖੇਤੀਬਾੜੀ ਤੇ ਬਿਆਲੀ ਪਰਸੈਂਟ ਲੋਕ ਪਸ਼ੂ ਪਾਲਣ ਦੇ ਕਿੱਤੇ ਚੋਂ। ਇਹ ਸੁਮੇਲ ਹੀ ਪੰਜਾਬ ਨੂੰ, ਜਿਹੜੀ ਅਸੀਂ ਉੱਤਮ ਖੇਤੀ ਦੀ ਗੱਲ ਕਰਦੇ ਹਾਂ, ਜਿਹੜੀ ਅਸੀਂ ਰੰਗਲੇ ਪੰਜਾਬ ਦੀ ਗੱਲ ਕਰਦੇ ਹਾਂ, ਇਹ ਦੋਵਾਂ ਦਾ ਸੁਮੇਲ, ਖੇਤੀਬਾੜੀ, ਦੂਸਰੇ ਪਾਸੇ ਪਸ਼ੂ ਪਾਲਣ ਦਾ ਕਿੱਤਾ। ਦੋਸਤੋ, ਅਸਲ ਵਿੱਚ ਇਹ ਸਨਮਾਨ ਮਿਲਣ ਦਾ ਮਤਲਬ ਇਹੀ ਹੁੰਦਾ ਹੈ ਕਿ ਜਿਹੜੇ ਲੋਕ ਬੱਕਰੀ ਪਾਲਣ ਬਾਰੇ ਸੋਚ ਰਹੇ ਨੇ, ਜਿਹੜੇ ਲੋਕ ਬੱਕਰੀ ਪਾਲਣ ਦੇ ਕਿੱਤੇ ਬਾਰੇ ਜਾਣਕਾਰੀ ਲੈ ਰਹੇ ਨੇ ਜਾਂ ਕਰ ਰਹੇ ਨੇ, ਜਿਨ੍ਹਾਂ ਨੂੰ ਲੱਗਦਾ ਕਿ ਅੱਗੇ ਨਹੀਂ ਵਧ ਰਹੇ, ਤਾਂ ਉਹਨਾਂ ਲਈ ਅਸੀਂ ਅੱਜ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਇੱਕ ਉਸ ਫਾਰਮ ਦੇ ਲਈ ਕੰਮ ਕੀਤਾ, ਅਸੀਂ ਉਸ ਫਾਰਮ ਨੂੰ Sirlekh ਜਰੀਏ ਲੈ ਕੇ ਆਂਦਾ, ਜਿਨ੍ਹਾਂ ਦੇ ਕੰਮ ਦੇ ਉੱਤੇ ਇਹ ਸਰਕਾਰ ਵੱਲੋਂ ਸਰਟੀਫਿਕੇਟ ਜਾਰੀ ਕਰਦੇ ਆ, ਪੁਰਸਕਾਰ ਜਾਰੀ ਕਰਦੇ ਆ, ਮੁੱਖ ਮੰਤਰੀ award ਦਿੰਦੇ ਆ। ਇਹ ਕਹਿ ਦਿੱਤਾ ਕਿ ਤੁਸੀਂ ਚੱਲੀ ਚੱਲੋ, ਅਸੀਂ ਤੁਹਾਡੇ ਨਾਲ ਆ, ਜੁੜੇ ਰਹੋ Sirlekh ਦੇ ਨਾਲ।